<laughs> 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 मैं प्रिया बेहद मंदभागी खबर तो तांझी कर रहा जो थे। ਦੋ ਪੜਾ ਦੇ ਇਕਲੋਤੇ ਪਰਾਦਾ ਤੇਜ਼ਦਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਜ਼ਖਮੀ ਹਾਲਤ ਦੇ ਵਿੱਚ ਪਹਿਲਾਂ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਪਰ ਉੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ ਹਾਲਾਂਕਿ ਮਾਪਿਆਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆਈ ਹੈ ਕਿ ਵਿਆਹ ਦਾ ਪ੍ਰੋਗਰਾਮ ਸੀ ਜੋ ਕਿ 11 ਦਸੰਬਰ ਨੂੰ ਸੀ ਉਸ ਤੋਂ ਪਹਿਲਾਂ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਸੀ ਦੋਸਤ ਪਹੁੰਚੇ ਹੋਏ ਸਨ ਤੇ ਉਸ ਦੌਰਾਨ ਦੋ ਦੋਸਤਾਂ ਵੱਲੋਂ ਭੰਗੜੇ ਪਾਏ ਜਾ ਰਹੇ ਸੀ ਖੁਸ਼ੀ ਮਨਾਇਕ ਜਾ ਰਹੀ ਸੀ ਪਰ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਇਹਨਾਂ ਵਿਚਕਾਰ ਤਕਰਾਰ ਵਾਜ ਜਾਂਦੀ ਹੈ ਜਿਸ ਤੋਂ ਬਾਅਦ ਨੌਬਤ ਇੱਥੋਂ ਤੱਕ ਆ ਜਾਂਦੀ ਹੈ ਕਿ ਮੰਗਲ ਸਿੰਘ ਨਾਮ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ ਹਾਲਾਂਕਿ ਪੂਰੀ ਜਾਣਕਾਰੀ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਦੋਸਤ ਭੰਗੜਾ ਪਾ ਰਹੇ ਹੁੰਦੇ ਨੇ ਕਿਉਂਕਿ ਵੀਡੀਓ ਵੀ ਤੁਹਾਡਣਾ ਨਾਲ ਦੀ ਨਾਲ ਸਾਂਝੀ ਕਰਵਾ ਰਹੇ ਆ ਇਹ ਭੰਗੜਾ ਪਾ ਰਹੇ ਹੁੰਦੇ ਨੇ ਖੁਸ਼ੀ ਦਾ ਮਾਹੌਲ ਹੁੰਦਾ ਹੈ ਪਰ ਇੱਕ ਦੂਜੇ ਨੂੰ ਕਿਹਾ ਜਾ ਰਿਹਾ ਕਿ ਗਾਲਾਂ ਕੱਢਣ ਨੂੰ ਲੈ ਕੇ ਇਹ ਪੂਰਾ ਵਿਵਾਦ-ਵੱਦ ਹੈ ਜਿਸ ਤੋਂ ਬਾਅਦ ਇਹ ਸਾਰੇ ਦੋਸਤ ਇਕੱਠੇ ਹੋ ਕੇ ਮੰਡੀ ਵੱਲ ਨੂੰ ਚਲੇ ਜਾਂਦੇ ਨੇ ਅਤੇ ਉੱਥੇ ਜਾ ਕੇ ਜਿਹੜਾ ਇਸ ਮ੍ਰਿਤਕ ਨੌਜਵਾਨ ਦੇ ਨਾਲ ਖੜਿਆ ਸਾਕਸ਼ ਨੱਚ ਰਿਹਾ ਜਿਸ ਦਾ ਨਾਂ ਕਰਨ ਦੱਸਿਆ ਜਾ ਰਿਹਾ ਉਹ ਆਪਣੇ ਫਾਦਰ ਸਾਹਿਬ ਨੂੰ ਫੋਨ ਕਰਦਾ ਹੈ ਜਦੋਂ ਉਸ ਦਾ ਫਾਦਰ ਸਾਹਿਬ ਉਹਦੇ ਕੋਲ ਪਹੁੰਚਦਾ ਹੈ ਤਾਂ ਉਹਨਾਂ ਵੱਲੋਂ ਕੋਈ ਗੱਲ ਨਹੀਂ ਸੁਣੀ ਜਾਂਦੀ ਸੱਦਾ ਆ ਕੇ ਜਿਹੜਾ ਮੰਗਲ ਸਿੰਘ ਉੱਤੇ ਤੇਜ਼ਰ ਹਿਆਣਾ ਕਤਲ ਕਰ ਦਿੱਤਾ ਜਾਂਦਾ ਅਕੁਸ਼ਤੀ ਮੋਬਿਲ ਚਲਦੀ ਹੈ ਤਾਂ ਘਰ ਦੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਵਾ ਰਿਹਾ ਜਿੱਥੇ ਦੇਖ ਸਕਦੇ ਹੋ ਕਿ ਘਰ ਦਾ ਮਾਹੌਲ ਕਿਸ ਤਰ੍ਹਾਂ ਹੈ ਮਾਤਮ ਫਸਿਆ ਹੋਇਆ ਹੈ ਕਿਉਂਕਿ ਮਹਿਜ਼ ਛੋਟੀ ਉਮਰ ਦਾ ਇਸ ਗਿਆ ਤੇ ਦੋ ਪੜਾ ਦਾ ਇਕਲੋਤਾ ਭਰਾ ਸੀ ਮੰਗਲ ਸਿੰਘ ਤਾਂ ਇਸ ਹਾਦਸੇ ਤੋਂ ਬਾਅਦ ਤੁਹਾਨੂੰ ਦੱਸਣਾ ਹੈ ਕਿ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ ਜਿਹੜੇ ਜਸ਼ਮਦੀਪ ਨੇ ਉਹਨਾਂ ਦੇ ਵੀ ਬਿਆਨ ਦਰਜ ਕਰਵਾ ਲਿੱਤੇ ਗਏ ਨੇ ਅਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਬਰਨਾਲਾ ਦੇ ਕਸਬਾ ਤਰਨੋਲਾ ਤੋਂ ਸਾਹਮ ਆਇਆ ਹੈ ਜਿਹੜੀ ਕੀ ਨਾਮ ਹੈ ਮੇਰਾ ਨਾਮ ਸੰਜੀਵ ਹੈ ਕੀ ਗੱਲ ਹੋਈ ਹੈ ਕੀ ਮਾਮਲਾ ਹੈ ਅਸੀਂ ਦੇਖੋ ਜੀ ਮੇਰੀ ਭੈਣ ਦਾ ਵਿਆਹ ਹੋਇਆ ਹੈ ਜੀ 11 ਤਰੀਕ ਨੂੰ 11 ਦਸੰਬਰ ਦਾ ਅਸੀਂ ਸਾਡੇ ਘਰੇ ਨੱਚ ਰਹੇ ਸੀਗੇ ਜੀ ਖੁਸ਼ੀ ਦਾ ਮੌਕਾ ਚਲੋ ਨੱਚ ਰਹੇ ਸੀ ਨੱਚਦੇ ਅਸੀਂ ਬਾਹਰ ਇਹਦੇ ਮੁੰਡੇ ਕੋਲੇ ਵੀੜੀਆਂ ਖਤਮ ਹੋ ਗਈਆਂ ਇਹ ਵੀੜੀਆਂ ਲੈਣ ਚਲੇ ਗਏ ਡੀਜੇ ਬੰਦ ਕਰਕੇ ਚਲੋ ਹੁਣ ਪਾਵਾਂਗੇ ਸਾਰੇ ਜਣੇ ਅਸੀਂ ਵੀੜੀਆਂ ਲੈਣ ਚਲੇ ਗਏ ਉੱਥੇ ਪਤਾ ਨਹੀਂ ਜੀ ਕਰਨ ਨਾਲ ਕੋਈ ਮੰਗਲ ਦੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਜੀ ਉਦੋਂ ਨਾਲ ਪਤਾ ਨਹੀਂ ਕੋਈ ਜਿੱਦ ਵੈ ਸੂਈ ਰੱਬ ਜਾਣਦਾ ਕੀ ਹੋਇਆ ਉਸ ਟਾਈਮ ਅਸੀਂ ਲਵੇ ਹੈ ਨਹੀਂ ਸੀ ਪੜ ਦੀ ਗਾਲ ਕੱਢੀ ਪਤਾ ਨਹੀਂ ਗਾਲ ਕੱਢੀ ਹੈ ਜੋ ਵੀ ਲਾ ਲੋ ਵੀ ਕੁਝ ਹੋਇਆ ਜੀ ਅਸੀਂ ਉਸ ਟਾਈਮ ਨਹੀਂ ਸੀਗੇ ਲਵੇ ਜਦੋਂ ਅਸੀਂ ਦੇਖਿਆ ਆਪਸ ਵਿੱਚ ਜਿੱਦ ਰਹੇ ਸੀਗੇ ਕਰਨ ਤੇ ਮੰਗਲ ਜੀ ਪਰ ਕਰਨ ਨੇ ਫੋਨ ਕਰਕੇ ਪਤਾ ਨਹੀਂ ਉਹਦੇ ਕਿਹਨੂੰ ਬੁਲਾਏ ਡੈਡੀ ਨੂੰ ਬੁਲਾਇਆ ਉਹਨੇ ਅਸੀਂ ਉਹ ਲੜਾਈ ਦੇ ਵਿੱਚ ਇੱਥੇ ਡਾਲ ਰਹੇ ਉਹਦੇ ਡੈਡੀ ਨੇ ਆਉਣ ਸਾਰੇ ਤੇ ਹਮਲਾ ਕਰਿਆ ਜੀ ਜਾਣ ਲਈ ਬਾਈ ਪੂਰੇ ਤਿੱਖੇ ਹਥਿਆਰ ਨਾਲ ਅੰਨੇ ਰਾਹੀ ਗਿਆ ਦੇਖੋ ਜੀ ਸਾਨੂੰ ਕੋਈ ਇੰਨਾ ਦੇਖਿਆ ਸਾਨੂੰ ਇਹ ਸੀਗਾ ਕਿ ਉਹ ਲੜ ਰਹੇ ਨੇ ਵੈਸੇ ਇਹਨਾਂ ਨੂੰ ਹਟਾ ਲਿਆ ਸੀ ਥੋੜੀ ਦੂਰ ਤੇ ਸੀ ਇਹ ਮੁੰਡਾ ਸੀਗਾ ਲਾਵੇ ਇਹਨੇ ਫੜ ਲਿਆ ਉਹਨੂੰ ਜੀ ਉਹਦੀ ਬਾਹ ਫੜ ਲਈ ਉਹ ਕਹਿੰਦਾ ਕਹਿੰਦਾ ਇਹਦੇ ਵੀ ਮਾਰੋ ਉਹ ਬੰਦੇ ਦੋਨੇ ਇਹ ਗੱਲ ਕਰ ਰਹੇ ਸੀ ਮਾਰ ਮਾਰ ਇਹਦੇ ਮਾਰ ਜਦੋਂ ਉਹਦੇ ਮਾਰਤਾ ਤਾਂ ਪਹਿਲਾਂ ਉਹ ਭੱਜ ਗਿਆ ਭੱਜ ਗਿਆ ਜਦੋਂ ਅਸੀਂ ਉਹਦੇ ਬੰਦੇ ਨੂੰ ਦੇਖਿਆ ਮੰਗਲ ਨੂੰ ਖੂਨ ਨਿਕਲ ਹੀ ਜਾਂਦਾ ਸੀ ਇਹਨੂੰ ਚਤਣ ਦੇ ਵਿੱਚ ਉਹ ਹੋ ਗਿਆ ਜੀ ਵੀ ਦੇਖ ਕੇ ਆਪਣੇ ਮਨ ਨੂੰ ਅਸੀਂ ਸੋਚੀ ਉਹ ਭੱਜ ਗਿਆ ਜੀ ਉਸ ਟਾਈਮ ਉਹ ਕਿ ਮਾਰੇ ਆਵੇ ਬੁੜੀ ਸੀ ਨਕਿੱਲਾ ਹਥਿਆਰ ਸੀ ਗਾ ਜੀ ਦੇਖੋ ਛੁਲੀ ਸੀ ਹਾਂ ਏਡੀ ਸਾਰਾ ਮਰਦਾ ਮਰਦਾ ਤੋ ਕੀ ਲੱਗਦਾ ਤੁਹਾਡਾ ਸਾਰਾ ਜੀ ਆਪਣਾ ਜੀ ਛੋਟਾ ਪਾਈ ਛੋਟਾ ਪਾਈ ਹਾਂ ਉਸ ਵੈਸੇ ਜੀ ਠੀਕਿੰਗ ਕਰਦਾ ਸੀ ਉਹ ਜੀ ਉਹ ਲੱਗਿਆ ਫੜਲੇ ਜੀ ਵੜਦਾ ਗਾਲੇ ਤਾਂ ਕਿੰਨੀ ਉਮਰ ਤੇ ਉਮਰ ਤਾਂ 20 ਸਾਲ ਸੀ 23-24 ਸਾਲ ਦੀ ਉਮਰ ਹੋ ਗਈ ਹਰੀ ਆਪਣੇ ਨਾਲ ਬਚਪਨ ਤੋਂ ਰਹਿੰਦਾ ਹੈਈ ਭਰਾ ਮੂੰਗੂ ਰੱਖਿਆ ਬਦਲ ਹੈਗਾ ਤਾਂ ਯਾਰ ਮਿੱਤਰ ਸੀਗਾ ਜੀ ਆਪਣੇ ਘਰੀਂ ਰਹਿੰਦਾ ਸੀ ਸਾਰਾ ਕੁਝ ਆਪਾਂ ਹੀ ਦੇਖੋ ਕਿ ਹੋਰ ਕਿਤੇ ਬਾਹਰ ਜਾਂਦਾ ਮਰਨਾ ਇਹ ਜਿਹੜੀ ਸੀ ਉਹ ਕੀ ਕੰਮ ਕਰਦੇ ਆ ਜਿਹੜੇ ਮਾਰਨ ਵਾਲੇ ਸੀ ਉਹਦਾ ਮੁੰਡਾ ਤਾਂ ਦੇਖੋ ਹੀ ਪੜਦਾਗਾ ਸ਼ਾਇਦ ਜਿਹੜਾ ਦੂਸਰਾ ਉਹ ਪੜਦਾ ਨਹੀਂ ਹੈਗਾ ਰੇਡੀ ਰੂਡੀ ਚਲਾਉਂਦਾ ਉਹਦਾ ਜਿਹੜਾ ਮੁੰਡਾ ਉਹ ਵਾਰਾ ਕਰਤੀ ਕਰਦੇ ਫਿਰਦੇ ਨਹੀਂ ਸੀ ਅਸਲ ਗੱਲ ਤਾਂ ਇਹ ਹੈ ਜਿਹੜੇ ਬੰਦੇ ਨੇ ਮਾਰਿਆਗਾ ਉਹ ਤਾਂ ਕਿੰਨੇ ਵਾਰੀ ਵੀ ਘਰ ਲਾਉਂਦੇ ਇਹ ਰਾਤ ਦੇ ਤਕਰੀਬਨ 9:30 10 9:30 ਤੋਂ 10:30 ਦੇ ਵਿੱਚ ਵਿੱਚ ਹੋਇਆ ਜੀ ਫਰਾਰ ਹੋ ਕੇ ਮਾਰ ਕੇ ਹਮ ਮਾਰ ਕੇ ਫਰਾਰ ਹੋਏ ਨੇ ਮੁੰਡੀ ਭਜਦੇ ਅਸੀਂ ਦੇਖ ਨਹੀਂ ਬੱਚੇ ਨਹੀਂ ਸੀ ਆਹ ਕਿੰਨੇ ਭੈਣ ਭਰਾ ਲਿਆਂਗੇ ਕਿਹੜੇ ਜਿਹੜਾ ਮਰਿਆ ਮੁੰਡਾ ਦੋ ਨੀ ਦੋ ਭੈਣਾ ਦੋ ਭੈਣਾ ਦਾ ਕੱਲਾ ਭਾਈ ਸੀ ਇਹ ਇਹ ਬਹੁਤ ਠੀਕ ਹੈ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜੇ ਬੰਦੇ ਨੇ ਮਾਰਿਆ ਗਿਆ ਇਹਦੇ ਜੀ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਕਰਦਿਆਂ ਤੋਂ ਪੁੱਛ ਕੇ ਵੀ ਕਿਵੇਂ ਕਰਨਾ ਕਹਿੰਦੇ ਨਾਲ ਉਹ ਕਰੀ ਜਾਵੇ ਜੀ ਉਹਦੇ ਤੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ ਫਿਰ ਅਸੀਂ ਕੁਝ ਕਰਾਂਗੇ ਜੀ ਉਹਨਾਂ ਨੂੰ ਤਾਂ ਜਿਹੜਾ ਅੱਜ ਕੀ ਮਰਡਰ ਹੋਇਆ ਸ਼ਹਿਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਕਿ ਕੀ ਮਾਮਲਾ ਹੈ ਇਸਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਰੁਕਾ ਆਇਆ ਪਹਿਲਾਂ ਤਾਂ ਹਸਪੀਟਲ ਤੋਂ ਬ੍ਰੌਟ ਡੈਟ ਦਾ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਵਾਸੀ ਦਾਣਗੜ੍ਹ ਰੋਡ ਬਨੋਲਾ ਜਿਹਦੇ ਸਬੰਧ ਚ ਵੀ ਸਾਨੂੰ ਜਾਣਕਾਰੀ ਜਿਹੜੀ ਮਿਲਿਆ ਉਹ ਇਹ ਹੈ ਵੀ ਇੱਥੇ ਇੱਕ ਮੰਡੀ ਦੇ ਵਿੱਚ ਸੰਜੂ ਨਾਂ ਦਾ ਹੈਗਾ ਬੰਦਾ ਜਿਹਦੀ ਭੈਣ ਦਾ ਵਿਆਹ ਸੀ 11 ਤਰੀਕ ਨੂੰ ਹੋਣਾ ਵਿਆਹ ਉਹਦੇ ਸਬੰਧ ਚ ਕੱਲ ਕੋਈ ਇਹਨਾਂ ਦਾ ਸ਼ਾਮ ਨੂੰ ਪ੍ਰੋਗਰਾਮ ਸੀਗਾ ਜਿੱਥੇ ਮੰਗਲ ਸਿੰਘ ਅਤੇ ਕਰਨ ਦਾ ਨਾਮ ਉਹਦਾ ਚਮਕੀਲਾ ਚਮਕੀਲਾ ਉਹਦੇ ਪਿਓ ਦਾ ਨਾਮ ਹੈ ਇਹਨਾਂ ਦੋਹਾਂ ਦੀ ਆਪਸ ਵਿੱਚ ਨੱਚਦੇ ਟੱਪਦੇ ਖਾਂਦੇ ਪੀਂਦੇ ਬਹਿਸ ਹੋ ਗਈ ਤੇ ਜਿਹਦੇ ਕਾਰਨ ਬਹਿਸ ਹੋਣ ਕਰ ਲੈ ਤੁਰਤੇ ਫਿਰਦੇ ਉੱਥੋਂ ਵਿਆਹ ਤੋਂ ਨਿਕਲ ਕੇ ਮੰਡੀ ਚ ਆ ਗਏ ਜਿੱਥੇ ਮੰਡੀ ਚ ਆ ਕੇ ਇਹਨਾਂ ਨੇ ਇਹ ਨਾਰਮਲ ਹੀ ਖੜੇ ਸੀਗੇ ਕਰਨ ਨੇ ਕਿਹਾ ਵੀ ਮੈਂ ਬੁਲਾਉਣਾ ਆਪਣੇ ਪਿਓ ਨੂੰ ਉਹ ਦੂਜਿਆਂ ਨੇ ਕਿਤੇ ਸਮਝਿਆ ਵੀ ਵੈਸੇ ਹੀ ਕਹਿੰਦਾ ਪ੍ਰੋਟੀਨ ਚ ਵੀ ਬੁਲਾ ਲੂਗਾ ਚਲੋ ਕੋਈ ਗੱਲ ਨਹੀਂ ਖੜੇ ਆਂਗੇ ਉਸ ਤੋਂ ਬਾਅਦ ਜਦੋਂ ਉਹਦਾ ਚਮਕਿਆ ਫਾਦਰ ਆਇਆ ਚਮਕੀਲਾ ਉਹਨੇ ਆਨਸਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਕੁਛ ਨਹੀਂ ਜਿਹੜਾ ਮ੍ਰਿਤਕ ਹੈ ਮੰਗਲ ਸਿੰਘ ਇਹਨੂੰ ਜੱਫੀ ਪਾ ਕੇ ਉਹਦੇ ਮਤਲਬ ਲੋਅਰ ਐਬਡੋਮਨ ਜਿੱਥੇ ਆਪਾਂ ਕਹਿ ਸਕਦੇ ਆ ਏਰੀਆ ਢਿੱਡ ਦੇ ਥੱਲੇ ਵਾਲੇ ਪਾਸੇ ਉੱਥੇ ਜਿਹੜਾ ਤਿੱਖੀ ਚੀਜ਼ ਨਾਲ ਜਿਵੇਂ ਆਪਾਂ ਕਹਿ ਸਕਦੇ ਆ ਵੀ ਪੁਟ ਡੇਟ ਪੁਟ ਦਾ ਕੋਈ ਚਾਕੂ ਹੋਣਾ ਉਹਦੇ ਨਾਲ ਵਾਰ ਕੀਤਾ ਜਿਹਦੇ ਨਾਲ ਉੱਥੇ ਉਹਦਾ ਬਲੱਡ ਲੌਸ ਹੋਇਆ ਪਹਿਲਾਂ ਉਹ ਦਾਖਲਾ ਹਸਪਤਾਲ ਹੋਇਆ ਫਿਰ ਰੈਫਰ ਹੋਇਆ ਫਿਰ ਉਹਦੀ ਡੈਥ ਹੋ ਗਈ ਇਹ ਮੌਕੇ ਦੇ ਜਿਹੜਾ ਆਈ ਵਿਟਨੈਸ ਹੈਗਾ ਉਹਦਾ ਨਾਮ ਹੈਗਾ ਅਭਿਸ਼ੇਕ ਕੁਮਾਰ son of ਬਜੀਰ ਸਿੰਘ ਇੱਥੋਂ ਦਾਣਾ ਮੰਡੀ ਦਾ ਹੀ ਰਹਿਣ ਵਾਲਾ ਹੈ 28 ਸਾਲ ਉਮਰ ਹੈ ਇਹ ਆਈਟਨੈਸ ਹੈ ਕਿਉਂਕਿ ਇਹ ਸਾਰੇ ਜਾਣੇ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਸੀਗੇ ਤੇ ਇਕੱਠੇ ਹੀ ਤੁਰਦੇ ਤੁਰਦੇ ਇੱਧਰ ਮੰਡੀ 'ਚ ਆ ਗਏ ਸੀ ਸਰ ਕਿਹੜੀ ਧਾਰਾ ਦੀ ਰਿਪੋਰਟ ਅੱਪਟਾ ਜਾ ਰਹੀ ਹੈ ਤੇ ਇਹਦੀ ਗਿਰਫਤਾਰੀ ਆ ਉਹ ਕਦੋਂ ਹੋਊਗੀ ਕੀ ਹੋਈ ਹੈ ਗਿਰਫਤਾਰੀ ਦੀ ਹਾਂਜੀ ਇਹਦੇ ਸਬੰਧ 'ਚ ਅਜੇ ਅਸੀਂ ਐਫ ਆਈ ਆਰ ਲੋਜ ਕਰਨੀ ਹੈ ਕਿਉਂਕਿ ਉਹ ਮ੍ਰਿਤਕ ਦੇ ਜਿਹੜੇ ਪਰਿਵਾਰ ਹੈ ਉਹ ਆਇਆ ਬੈਠਾ ਸੀ ਬਿਆਨ ਲਿਖੀ ਜਾ ਰਿਹਾ ਤੇ ਐਫ ਆਈ ਆਰ ਦਰਖਤ ਕਰ ਰਹੇਗੇ ਤੇ ਇਹਦੇ ਤਾਰਾ 103 ਜਿਹੜੀ ਨਵੀਂ ਬਣੀ ਹੈਗੀ ਆਪਣੀ ਕਤਲ ਦੀ ਉਹ ਉਹਦੇ ਤਹਿਤ ਪਰਚਾ ਦਰਜ ਹੋਊਗਾ ਜੀ ਤੇ ਪੁਰਾਣੀ ਕਹਿ ਸਕਦੇ ਆਪਾਂ 302 ਮਰਡਰ ਦਾ ਕਿਸ ਤਰ੍ਹਾਂ ਕਿੰਨਾ ਕਿੰਨਾ ਜਿਉਂੀ ਕਚ ਕਰ ਇਹ ਕਾਰਨ ਸਿੰਘ ਅਤੇ ਉਹਦਾ ਫਾਦਰ ਚਮਕੀਲਾ ਦੋਨੋਂ ਜੀ ਗ੍ਰਿਫਤਾਰੀ ਹੋਈ ਸਰ ਇਹ ਨਹੀਂ ਹੁਣ ਕਰਾਂਗੇ ਹੀ ਗ੍ਰਿਫਤਾਰੀ ਅਜੇ ਇਨਫੋਰਮੇਸ਼ਨ ਜਸਟਿਸ ਦੇ